ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਵੀ ਆਪਣੇ ਕੋਲ ਬਾਣੇ ਆਏ ਆ, ਬਾਣੇ, ਗਾਤਰੇ, ਹਜ਼ੂਰੀਏ, ਕਛਹਿਰੇ ਤੇ ਹੋਰ ਵੀ ਕਈ ਵਸਤਰ ਉਪਲਬਧ ਹੈ। ਇਹ ਮਾਲਪੁਰੀ ਕੱਪੜੇ 'ਚ ਹਜ਼ੂਰੀਏ ਜੇ, ਇਹ ਕੋਟਨ 'ਚ ਜੇ, ਇਹ ਲੀਚੀ ਪੀਚੀ ਕੱਪੜਾ ਹੈ। ਇਹ ਕਛਹਿਰੇ ਜੇ ਤੇ 2.5 ਮੀਟਰ ਦੇ ਕਛਹਿਰੇ ਜੇ। ਆਪਣੇ 46 ਨੰਬਰ, 42 ਨੰਬਰ ਤੇ 42 ਨੰਬਰ, 46 ਨੰਬਰ, 44 ਨੰਬਰ, ਹਰ ਇੱਕ ਤਰੀਕੇ ਦੇ ਆਪਣੇ ਕੋਲ ਬਾਣੇ ਮਿਲ ਜਾਣਗੇ। ਕੋਈ 6 ਸਾਲ ਦੇ ਬੱਚੇ ਤੋਂ ਲੈ ਕੇ 50 ਸਾਲ ਤੱਕ ਬਾਣੇ ਹੈਗੇ ਆ। ਮੋਟਾ ਹੋਵੇ, ਕਿਹੜੇ ਸਰੀਰ ਦਾ ਹੋਵੇ, ਉਸ ਹਿਸਾਬ ਦੇ ਸਾਡੇ ਕੋਲ ਸਾਰੇ ਨੰਬਰ ਹੈਗੇ ਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਨੂੰ ਸੇਵਾ ਦਾ ਮੌਕਾ ਦਿਓ ਤੇ ਦਾਸ ਦਾ ਕੰਮ ਹੋਰ ਵੀ ਜ਼ਿਆਦਾ ਵਧਾਇਓ। ਸੋ ਆਪ ਜੀ ਦੇ ਘਰ ਤੱਕ ਆਪਾਂ ਬਾਣਾ ਪਹੁੰਚਦਾ ਕਰਾਂਗੇ। ਆਪ ਜੀ ਐਡਰੈਸ ਦੇ ਦੇਣਾ, ਕਿੱਥੇ ਪਹੁੰਚਾਉਣਾ ਆ, ਆਪਾਂ ਉਸ ਜਗ੍ਹਾ 'ਤੇ ਆਪ ਜੀ ਕੋਲ ਪਹੁੰਚਦਾ ਕਰਾਂਗੇ। ਚਾਹੇ ਕਿਸੇ ਵੀ ਦੁਨੀਆ ਦੇ ਕੋਨੇ 'ਤੇ ਕੋਈ ਵੀ ਸਾਡਾ ਸਿੰਘ ਹੋਵੇ ਤਾਂ ਉਸ ਤੋਂ ਆਪਾਂ ਬਾਣਾ ਜਿਹੜਾ ਪੁੱਜਦਾ ਕਰਾਂਗੇ। ਵਾਹਿਗੁਰੂ ਜੀ, ਜਿਹੋ ਜਿਹਾ ਰੰਗ ਚਾਹੀਦਾ ਹੋਵੇ ਤੇ ਸਾਨੂੰ ਫੋਨ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube account Ranjit Singh Khalsa ਮੁਕੇਰੀਆਂ ਵਾਲਾ, ਸਾਡਾ ਫੇਸਬੁੱਕ ਅਕਾਊਂਟ ਦਸ਼ਮੇਸ਼ ਤਰਨਾ ਦਲ 1313 ਟਾਂਡਾ ਰਾਮ ਸਹਾਇ, ਇੰਸਟਾਗ੍ਰਾਮ ਅਕਾਊਂਟ ਹੈਗਾ ਰਣਜੀਤ ਸਿੰਘ ਖਾਲਸਾ। ਇਸ ਅਕਾਊਂਟਾਂ ਨੂੰ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਸਾਡੇ ਜਿਹੋ ਜਿਹਾ ਵੀ ਆਪ ਜੀ ਨੂੰ ਵਸਤਰ ਚਾਹੀਦਾ ਹੋਵੇ ਤੇ ਸਾਨੂੰ ਕਾਲ ਕੀਤੀ ਜਾਵੇ। ਸਾਡੇ ਕੋਲ ਗਾਤਰੇ ਵੀ ਆ, ਹਰ ਇੱਕ ਕਲਰ ਦੇ ਗਾਤਰੇ ਮਿਲਣਗੇ ਆਪ ਜੀ ਨੂੰ। ਤੇ ਉਸ ਤੋਂ ਬਾਅਦ ਜਿੱਦਾਂ ਦੀ ਵੀ ਆਪ ਜੀ ਮੰਗਾਓਗੇ ਸਮਾਨ।